ਪੰਜਾਬ ਨੰਬਰ 99 ਮਾਡਲ, ਚਿੱਪ ਵਾਲੀ ਕਾਪੀ ਹੈ ਜੀ, ਬਾਹਰ ਪੰਪ ਆ ਹਨਾ ਜੀ। 1 ਲੱਖ ਦੇ ਵਿੱਚ ਇਹ ਟਰਾਲੀ ਆ, ਰੇਟ ਰੱਖਿਆ ਹੋਇਆ ਬਾਈ ਨੇ 1.5 ਲੱਖ ਰੁਪਈਆ। ਲੋ ਜੀ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਟਰੈਕਟਰ ਮੰਡੀ ਤੇ। ਤੇ ਕੀ ਕੀ ਰੇਟ ਰਹਿਣਗੇ ਟਰਾਲੀਆਂ ਦੇ, ਟਰੈਕਟਰਾਂ ਦੇ, ਫੁੱਲ ਵੀਡੀਓ ਨਾਲ ਬਣੇ ਰਹੋ। ਹੋ ਸਕਿਆ ਫੋਨ ਨੰਬਰ ਵੀ ਦੇਵਾਂਗੇ। ਲੋ ਜੀ, ਵੀਰ ਕੋਲੇ ਟਰੈਕਟਰ ਹੈਗਾ ਸੋਨਾਲੀਕਾ 2003 ਮਾਡਲ ਆ, 750 ਇੰਟਰਨੈਸ਼ਨਲ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਟਰੈਕਟਰ ਦੀ। ਇੰਜਨ ਉਂਜਨ ਦੀ ਵੀਰੇ ਗਾਰੰਟੀ ਆ?
ਇੰਜਨ ਦੀ ਗਾਰੰਟੀ ਹੈ ਵੀਰੇ। ਜਿਹੜੇ ਮਗਰਾਟ ਆ ਕੱਲੇ ਰੰਗ ਹੋਏ ਆ, ਉਹ ਸਾਰੇ ਓਰੀਜਨਲ।
ਠੀਕ ਹੈ ਜੀ। ਲੋ ਜੀ, ਬਾਕੀ ਸਾਰਾ ਟਰੈਕਟਰ ਬਾਈ ਕਹਿੰਦਾ ਓਰੀਜਨਲ ਆ, ਕੱਲੇ ਮਗਰਾਟ ਜ਼ਰੂਰ ਰੰਗ ਹੋਏ ਹੋਏ ਨੇ। ਉਹ ਬਾਈ ਕਹਿੰਦਾ ਆਪਾਂ ਦੱਸ ਕੇ ਦੇਵਾਂਗੇ, ਇੰਜਨ ਗੇਅਰਾਂ ਦੀ ਗਾਰੰਟੀ ਹੋਊ। ਤੇ ਬਾਈ ਦਾ ਮੋਬਾਈਲ ਨੰਬਰ ਦਿੰਨੇ ਆਗੇ। ਕਿੰਨਾ ਮੋਬਾਈਲ ਨੰਬਰ ਆ ਜੀ?
9819 ਜੀ।
98159।
54519 ਆ ਥੱਲੇ ਮੱਦੇ ਦੇ ਸਾਰੇ।
ਲੋ ਜੀ, 54519।
ਸਾਰੇ ਬਾਈ ਦੇ ਦੇ।
ਠੀਕ ਹੈ ਜੀ। 98159 ਵੀਰੇ, 98159।
54519 ਜੀ। ਆ ਬੈਟਰੀ ਬਕਸਾ ਵੀ ਦੇ ਜੀ ਨਾਲ, ਇੰਨੀ ਸਮਾਈ ਚਾਹੀਦੀ।
ਠੀਕ ਹੈ, ਲਓ ਜੀ, ਇੰਨੀ ਸਮਾਈ ਚ ਆ। 54519 ਆ ਨੰਬਰ ਤੇ ਬਾਈ ਦਾ, ਤੇ DI 750 ਤੇ ਮਾਡਲ ਹੈਗਾ 3 ਤੇ ਕੀਮਤ ਆ ਵੀਰੇ 2,25,000।
ਹਾਂ, ਨੰਬਰ HR Haryana.
Number Haryana. ਲਓ ਜੀ, ਨੰਬਰ ਹਰਿਆਣਾ। ਤੇ ਬਾਈ ਕੋਲ ਹੋਰ ਵੀ ਟਰੈਕਟਰ ਨੇ, ਹੋਰ ਕਿਹੜੇ ਕਿਹੜੇ ਨੇ ਜੀ? ਸਵਰਾਜ ਹੈ ਜੀ?
ਹਾਂਜੀ, 99 ਮਾਡਲ 735।
735 99 ਮਾਡਲ।
ਹਾਂਜੀ।
ਤੇ ਪੰਜਾਬ ਨੰਬਰ ਹੈ ਨਾ ਜੀ ਇਹ?
ਹਾਂਜੀ, ਨੰਬਰ ਪੰਜਾਬ ਆ, ਬਾਹਰ ਪੰਪ।
ਨੰਬਰ ਪੰਜਾਬ ਆ, ਬਾਹਰ ਪੰਪ ਵਾਲਾ। ਤੇ ਕੀਮਤ ਕਿੰਨੀ ਹੈ ਜੀ?
ਕੀਮਤ ਇਹਦੀ ਲਿਖਿਆ ਹੋਇਆ ਜੀ 1,70,000।
1,70,000 ਰੁਪਇਆ ਕੀਮਤ ਆ ਟਰੈਕਟਰ ਦੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਫ ਸੁਥਰੀ ਤੇ ਸੋਹਣੀ ਕੰਡੀਸ਼ਨ ਦਾ ਜਿਹੜਾ ਟਰੈਕਟਰ ਪਿਆ। ਲਓ ਜੀ, ਜੇ ਕਿਤੇ ਟਾਇਰ ਨੇ ਤੇ ਮਿਊਜ਼ਿਕ ਸਿਸਟਮ ਚੱਲਦਾ ਜੀ ਸਾਡਾ ਇੱਕ?
ਹਾਂ, ਡੈਕ ਡੁੱਕ ਹੈ।
ਡੈਕ ਡੁੱਕ ਚੱਲਦਾ ਜੀ ਹੈਗਾ ਗਾ। ਤੇ ਬਾਈ ਕਹਿੰਦਾ ਮੌਕੇ ਤੇ ਚਿੱਪ ਵਾਲੀ ਕਾਪੀ ਆ, ਮੌਕੇ ਤੇ ਬਾਕੀ ਰੇਟ ਹੋ ਜੂ, ਇੰਜਨ ਦੀ ਗਾਰੰਟੀ ਹੋਊ।
ਵਾਲੀ ਕਾਪੀ ਹੈ ਜੀ।
ਸੁੱਕਾ ਤੇ ਸਾਫ ਸੁਥਰਾ ਜਿਹੜਾ ਟਰੈਕਟਰ ਆ, ਪੰਜਾਬ ਨੰਬਰ 99 ਮਾਡਲ, ਚਿੱਪ ਵਾਲੀ ਕਾਪੀ ਆ ਜੀ, ਬਾਹਰ ਪੰਪ ਆ ਹਨਾ ਜੀ। 1,70,000 ਕੀਮਤ ਆ। ਤੇ ਆਹ ਵਾਲਾ ਦੋ ਮਾਡਲ ਆ ਜੀ?
ਹਾਂਜੀ।
ਦੋ ਮਾਡਲ ਸਵਰਾਜ, 1,88,000 ਕੀਮਤ, 735 FE। ਇਹ ਪੰਜਾਬ ਨੰਬਰ ਹੈ ਜੀ?
ਇਹ ਹਰਿਆਣਾ ਨੰਬਰ ਆ, ਸਾਰਾ ਓਰੀਜਨਲ ਹੈ ਜੀ।
ਲੋ ਜੀ, ਹਰਿਆਣਾ ਨੰਬਰ ਆ, ਸਾਰੇ ਦਾ ਸਾਰਾ ਟਰੈਕਟਰ ਬਾਈ ਕਹਿੰਦਾ ਓਰੀਜਨਲ ਆ। ਇਹ ਬਾਹਰ ਪੰਪ ਇਹ ਵੀ ਹੈ ਨਾ ਜੀ? ਇਹ ਵੀ ਬਾਹਰ ਪੰਪ ਦੇ ਵਿੱਚ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ, ਬਿਲਕੁਲ ਸਾਫ ਸੁਥਰੀ ਤੇ ਸੋਹਣੀ ਕੰਡੀਸ਼ਨ ਦਾ ਟਰੈਕਟਰ ਪਿਆ।
ਬਾਹਰ ਹੀ ਆ ਗਏ ਸਾਰੇ।
ਹਾਂ, 99 ਤੋਂ ਬਾਅਦ ਬਾਹਰ ਹੀ ਨੇ। ਹਾਂ ਜੀ, 13628 ਹਰਿਆਣਾ ਨੰਬਰ ਤੇ 13 ਦੇ ਟਾਇਰ। ਇੱਕ ਵਾਰ ਮੋਬਾਈਲ ਨੰਬਰ ਫੇਰ ਬੋਲ ਦਿਓ ਜੀ।
981955।
9819554519।
ਹਾਂਜੀ, ਬਾਕੀ ਜੀ ਆਪਣੇ ਕੋਲ 40-50 ਟਰੈਕਟਰ ਰੈਂਟ ਤੇ ਲੱਗਦੇ ਆ ਤਲਵੰਡੀ ਸਾਬੋ ਆਪਾਂ।
ਠੀਕ ਹੈ ਜੀ।
ਤੇ ਆਪਣੇ ਕੋਲ ਰੈਂਟ ਤੇ ਲੱਗਦੇ, ਜੇ ਕਿਸੇ ਨੇ ਵੀ ਮਤਲਬ ਕੋਈ ਟਰੈਕਟਰ ਲੈਣਾ।
ਹਾਂਜੀ, ਕਿਰਾਏ ਤੇ ਮਿਲ ਜੂ?
ਨਹੀਂ, ਕਿਰਾਏ ਤੇ ਵੀ ਮਿਲ ਜੂਗਾ।
ਹਾਂਜੀ।
ਉਹ ਆਪਣੇ ਨਾ ਇੱਥੇ ਖੜਾ ਜਾਂਦੇ ਜੀ ਮੰਡੀ ਵਾਲੇ।
ਅੱਛਾ, ਠੀਕ ਹੈ ਜੀ।
ਵੀ ਰੈਂਟ ਤੇ ਖੜਾ ਕੇ ਜਾਂਦੇ ਆ।
ਰੈਂਟ ਤੇ ਬਾਈਆਂ ਕੋਲ ਮਤਲਬ ਕਿ ਸੁਵਿਧਾ ਹੈਗੀ, ਬਲਕਿ ਤੁਸੀਂ ਇੱਥੇ ਟਰੈਕਟਰ ਖੜਾ ਜਾਂਦੇ ਹੋ ਕਿਰਾਏ ਤੇ, ਅਗਲਾ ਕਿਰਾਇਆ ਦੇ ਅਗਲੀ ਚੀਜ਼ ਵੇਚ ਵੀ ਦਿੰਦੇ ਆ, ਦਵਾ ਵੀ ਦਿੰਦੇ।
ਹਾਂ, ਜੇ ਲੈਣਾ ਕਿਸੇ ਹਾਂ ਜੀ।
ਠੀਕ ਹੈ ਜੀ। ਮਤਲਬ ਕਿ ਜੇ ਕਿਸੇ ਵੀਰ ਨੇ ਵੇਚਣ ਵਾਸਤੇ ਟਰੈਕਟਰ ਬਾਈ ਨੂੰ ਖੜਾਉਣਾ ਹੋਵੇ ਤਾਂ ਖੜਾ ਸਕਦੇ ਹਨਾ ਜੀ?
ਹਾਂ ਹਾਂ, ਆਪਣੇ ਕੋਲ 40-50 ਟਰੈਕਟਰ ਨੂੰ ਹਰ ਟਾਈਮ ਹੀ ਹੁੰਦੇ ਆ।
ਬਸ ਠੀਕ ਹੈ ਜੀ।
ਇੱਥੋਂ ਨਾਲ ਹੀ ਇੱਕ ਮੰਡੀ ਦੇ ਨਾਲ ਹੀ ਕੋਠੀ ਆ ਪੰਪ ਦੇ ਨਾਲ।
ਬਸ ਠੀਕ ਆ, ਵੀਰ ਦੀ ਇੱਥੇ ਪੰਪ ਆ, ਪੈਟਰੋਲ ਪੰਪ ਦੇ ਨਾਲ ਹੀ ਕੋਠੀ ਆ। ਬਾਈ ਨੂੰ ਕੰਟੈਕਟ ਕਰਕੇ ਤੁਸੀਂ ਟਰੈਕਟਰ ਖੜਾ ਵੀ ਸਕਦੇ ਹੋ ਤੇ ਖਰੀਦ ਵੀ ਸਕਦੇ ਹੋ।
ਇਹ ਵਾਲੀ ਟਰਾਲੀ ਆ।
ਧੰਨਵਾਦ। 11-6 ਦੇ ਵਿੱਚ ਇਹ ਟਰਾਲੀ ਆ। ਰੇਟ ਰੱਖਿਆ ਹੋਇਆ ਬਾਈ ਨੇ 1.5 ਲੱਖ ਰੁਪਈਆ। ਤੇ ਬਿਲਕੁਲ ਨਵੀਆਂ ਟਰਾਲੀਆਂ ਬਾਈ ਤਿਆਰ ਕਰਦਾ ਗਾ ਤੇ ਮੌਕੇ ਤੇ ਜਿਹੜਾ ਰੇਟ ਆ ਉਹ ਚੋਂ ਐਡਜਸਟ ਹੋ ਜਾਊਗਾ। ਤੇ ਟਰਾਲੀ ਦੀ ਬਣਤਰ ਤੁਸੀਂ ਦੇਖ ਸਕਦੇ ਹੋ, ਜਿਹੜੀ ਬਣਤਰ ਉਹ ਬਹੁਤ ਚੰਗੀ ਤਰ੍ਹਾਂ ਬਾਈ ਟਰਾਲੀਆਂ ਤਿਆਰ ਕਰਦਾ ਗਾ। ਸੋਹਣੀ ਕੰਡੀਸ਼ਨ ਦੀਆਂ ਜਿਹੜੀਆਂ ਟਰਾਲੀਆਂ ਤਿਆਰ ਕਰਦਾ ਬਾਈ। ਨੀਚੋਂ ਵਧੀਆ ਹੈਵੀ ਲੋਹਾ ਲੱਗਿਆ ਹੋਇਆ, ਕੋਈ ਇਹ ਨਹੀਂ ਸਸਤਾ ਮਾਲ ਲਾਇਆ ਹੋਇਆ। ਪੂਰੇ ਚੰਗੇ ਲੋਹੇ ਦੀਆਂ ਟਰਾਲੀਆਂ ਬਾਈ ਨੇ ਤਿਆਰ ਕਰੀਆਂ ਨੇ। ਪਹਿਲਾਂ ਆਪਾਂ ਵੀਡੀਓ ਪਾਈ ਹੋਈ ਆ ਬਾਈ ਦੇ ਟਰਾਲੀਆਂ ਦੀ। ਤੇ ਜਿਵੇਂ ਕਿ ਇਹ ਵਾਲੀ ਆ, ਇਹ ਬਿਨਾਂ ਰੰਗ ਪੇਂਟ ਤੋਂ ਆ। ਲਓ ਜੀ, 10 ਨਟੀ ਹੱਬ ਦੇ ਵਿੱਚ ਨੇ ਇਹ। ਤੇ ਇਹ ਤਾਂ ਕਰਕੇ ਬਿਨਾਂ ਪੇਂਟ ਤੋਂ ਬਾਈ ਨੇ ਛੱਡਿਆ ਤਾਂ ਕਿ ਜਿਹੜੀਆਂ ਲੇੜਾਂ ਨੇ ਇਹਨਾਂ ਤੋਂ ਪਤਾ ਚੱਲ ਲੱਗ ਸਕੇ ਹਨਾ ਵੀ ਸਫਾਈ ਕਿੰਨੀ ਗੱਲ ਲੋਹੇ ਦੀ ਤੇ ਲੋਹਾ ਕਿੱਦਾਂ ਦਾ ਤੇ ਕਿਹੜੀ ਚਾਦਰ ਲੱਗੀ ਹੋਈ ਆ, ਸਾਰੀ ਚੀਜ਼ ਦਾ ਜਿਹੜਾ ਪਤਾ ਲੱਗ ਸਕੇ। ਤੁਸੀਂ ਦੇਖ ਸਕਦੇ ਹੋ ਸਿੰਗਲ ਟਾਇਰ ਦੇ ਵਿੱਚ ਆ। ਜੈਕ ਜਿਹੜਾ ਨਵਾਂ ਲੱਗਿਆ ਹੋਇਆ ਗਾ, ਪੰਪ ਕਹਿ ਦਈਏ ਲਿਫਟ ਪੰਪ ਨਵਾਂ ਗਾ। 1,58,000 ਰੁਪਈਆ ਬਾਈ ਨੇ ਕੀਮਤ ਰੱਖੀ ਹੋਈ ਆ। ਲਓ ਜੀ, ਜਾਲ ਤੁਸੀਂ ਦੇਖ ਸਕਦੇ ਹੋ। ਅੱਗੇ ਆ ਗਈ ਫੇਰ ਲੈਂਡ ਲੋਰਡ, 1,65,000 ਰੁਪਈਆ ਕੀਮਤ ਆ। ਤੇ ਟਰਾਲੀ ਤੁਸੀਂ ਦੇਖ ਸਕਦੇ ਹੋ, ਲੁੱਕ ਟਰਾਲੀ ਦੀ। ਲੋ ਜੀ, ਬੈਕ ਸਾਈਡ ਤੋਂ ਵੀ ਇੱਕ ਵਾਰ ਕੰਡੀਸ਼ਨ ਚੈੱਕ ਕਰ ਲਓ। ਪੂਰੀ ਸੋਹਣੀ ਬਣਤਰ ਦੀਆਂ ਜਿਹੜੀਆਂ ਟਰਾਲੀਆਂ ਬਣਾਈਆਂ ਹੋਈਆਂ ਨੇ। ਇਹ ਵੀ ਸਿੰਗਲ ਟਾਇਰ ਦੇ ਵਿੱਚ ਆ। ਬਾਈ ਕੋਲ ਘੱਟ ਤੋਂ ਘੱਟ 15-20 ਟਰਾਲੀਆਂ ਜਿਹੜੀਆਂ ਹਾਜ਼ਰ ਰਹਿੰਦੀਆਂ ਨੇ, ਹਰ ਟਾਈਮ ਅਵੇਲੇਬਲ ਰਹਿੰਦੀਆਂ ਨੇ। ਇੱਕ ਵਾਰ ਤੁਹਾਨੂੰ ਜਿਹੜਾ ਫਰਸ਼ ਚੈੱਕ ਕਰਵਾ ਦੇਣਾ ਟਰਾਲੀਆਂ ਦਾ। ਸਾਰੀਆਂ ਟਰਾਲੀਆਂ ਇੱਕੋ ਸਾਈਜ਼ ਦੀਆਂ ਨੇ, ਇੱਕੋ ਜਿਹਾ weight ਆ, ਮਾੜਾ ਮੋਟਾ ਫਰਕ ਹੋ ਸਕਦਾ, ਬਾਕੀ ਵੱਧ ਘੱਟ weight ਤੁਸੀਂ ਕਰਵਾ ਸਕਦੇ ਹੋ ਮੌਕੇ ਤੇ, ਉਹ ਹੋ ਜਾਊਗਾ। Weight ਜਿਵੇਂ ਤੁਸੀਂ ਵੱਧ ਘੱਟ ਕਰਵਾਉਣਾ ਉਹ ਮੌਕੇ ਤੇ ਹੋ ਜਾਊਗਾ। ਜੇ ਕਿਸੇ ਨੇ weight ਵੱਧ ਘੱਟ ਕਰਵਾਉਣਾ ਹੋਵੇ ਤਾਂ ਉਹ ਹੋ ਜਾਊਗਾ। ਤੇ ਹੁਣ ਆਪਾਂ ਚੱਲਦੇ ਹਾਂ ਟਰੈਕਟਰਾਂ ਵੱਲ ਤੇ ਟਰਾਲੀਆਂ ਤੁਹਾਨੂੰ ਸਾਰੀਆਂ ਦਿਖਾਤੀਆਂ। ਤੇ ਬਾਈ ਦਾ ਜਿਹੜਾ ਮੋਬਾਈਲ ਨੰਬਰ ਆ ਉਹ ਨੀਚੇ ਪਾ ਦਾਂਗੇ ਤੇ ਬਾਈ ਨੂੰ ਤੁਸੀਂ ਕੰਟੈਕਟ ਕਰਕੇ ਇਹ ਟਰਾਲੀਆਂ ਤੁਸੀਂ। ਲਓ ਜੀ, ਫਾਰਮ ਟਰੈਕ ਆ ਗਏ ਦੋ ਵੀਰੇ। ਮਾਡਲ ਹੈਗਾ ਇੱਕ 16 4 ਲੱਖ ਤੇ 60,000 ਕੀਮਤ ਰੱਖੀ ਹੋਈ ਆ। ਫਾਰਮ ਟਰੈਕ 60 ਦਾ ਜੀ, PB 31 number ਆ ਜੀ ਟਰੈਕਟਰ ਦਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਇੰਜਨ ਦਾ, ਬਿਲਕੁਲ ਨਵਾਂ ਟਰੈਕਟਰ ਪਿਆ। ਸੁਪਰ ਮੈਕਸ ਆ ਜੀ ਇਹ। ਟੌਪ ਦੀ ਗੱਲਬਾਤ ਆ, ਪੂਰਾ ਸੋਹਣਾ ਟਰੈਕਟਰ ਪਿਆ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਨੇ ਜੀ 14 9 28 ਦੇ ਵਿੱਚ ਇਹਦੇ, ਤੇ ਅਗਲੇ ਟਾਇਰ ਹੈਗੇ ਨੇ ਜੀ ਇਹਦੇ 750 ਵਾਲੇ ਗੁੱਡਈਅਰ ਦੇ। ਪੰਜਾਬ ਨੰਬਰ, 4 ਲੱਖ ਤੇ 60,000 16 ਮਾਡਲ ਦੀ ਕੀਮਤ ਆ ਤੇ ਬਾਈ ਦਾ ਮੋਬਾਈਲ ਨੰਬਰ ਨੀਚੇ ਚੱਲੀ ਜਾਂਦਾ। ਤੇ ਉਸ ਤੋਂ ਬਾਅਦ ਆ ਗਿਆ ਫੇਰ 60 ਦਾ ਫਾਰਮ ਟਰੈਕ, ਪੰਜਾਬ ਨੰਬਰ ਦੇ ਵਿੱਚ ਇਹ ਵੀ। ਮਾਡਲ ਹੈਗਾ ਜੀ ਇਹ 2001 ਤੇ ਕੀਮਤ ਰੱਖੀ ਹੋਈ ਆ 2 ਲੱਖ ਤੇ 10,000 ਰੁਪਏ ਦੀ ਕੀਮਤ ਆ। ਲਓ ਜੀ, MRF ਦੇ ਟਾਇਰ ਨੇ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ। ਸੋਹਣੀ ਕੰਡੀਸ਼ਨ ਦਾ ਟਰੈਕਟਰ ਪਿਆ। ਇੱਕ ਮਾਡਲ, 2 ਲੱਖ ਤੇ 10,000 ਇਹਦੀ ਕੀਮਤ ਆ। ਤੇ ਬਾਕੀ ਬਾਈ ਨੂੰ ਕੰਟੈਕਟ ਕਰ ਲਿਓ।
ਚੈਨਲ ਕਿਹੜਾ ਆਪਣਾ?
ਇੱਕ ਮਿੰਟ।